ਹੂੰ
ਜਿਹੜੇ ਹੜ੍ਹ ਆਏ ਤੁਹਾਡੇ ਤਰਨਤਾਰਨ ਪੱਟੀ ਸਾਈਡ ਸਾਰੇ ਦੇਖਿਆ ਨਾ, ਤੇ ਮੈਂ ਇੰਨੇ ਇੰਨੇ ਪਾਣੀ 'ਚ ਆਪ ਤੁਰਿਆ ਫਿਰਦਾ ਸੀ।
ਹਾਂਜੀ।
ਉਸ ਟਾਈਮ ਤੇ ਲੋਕਾਂ ਨੂੰ ਸੀ ਯਾਰ ਜੇ ਅਗਰ ਓਬਰਾਏ ਜਾ ਸਕਦਾ ਪਾਣੀਆਂ ਵਿੱਚ, ਅਸੀਂ ਕਿਉਂ ਨਹੀਂ ਜਾ ਸਕਦੇ? ਸੋ ਇਹ ਬੜਾ ਵੱਡਾ ਇੱਕ ਇਫੈਕਟ ਪੈਂਦਾ ਇਸ ਚੀਜ਼ ਦਾ ਕਿ ਮੇਰੇ ਜਾਣ ਨਾਲ ਨਾ ਫਿਰ ਮੈਂ ਆਰੀ ਏਰੀਆ ਦੇਖਦਾ ਵੀ ਅੱਜ ਮੈਂ ਫਾਜ਼ਿਲਕਾ ਬੋਰਡ ਸਾਈਡ ਜਾਣਾ, ਅੱਜ ਮੈਂ ਪੱਟੀ ਸਾਈਡ ਜਾਣਾ, ਤਰਨ ਤਾਰਨ ਜਾਣਾ।
ਮੈਂ ਨੇਪਾਲ ਤੁਹਾਨੂੰ ਵੇਖਿਆ, ਤੁਸੀਂ ਪਹਾੜਾਂ ਤੇ ਚੜ੍ਹ ਕੇ ਆਪ ਜਾ ਕੇ ਸਾਰਾ ਵੇਖ,
ਹਾਂ, ਤੁਸੀਂ ਨਾਲ ਸੀ ਉਦੋਂ, ਮੈਂ ਹਰ ਘਰ ਦੇ ਅੰਦਰ ਜਾ ਵੜਿਆ, ਮੈਂ ਪੱਚੀ ਸੌ ਘਰ ਬਣਾ ਕੇ ਦਿੱਤਾ ਉੱਥੇ ਉਹਨਾਂ ਨੂੰ।
ਪੱਚੀ ਸੌ ਘਰ ਬਣਵਾਇਆ ਸੀ।
ਸੋ ਇਹ ਨਵੇਂ ਨਵੇਂ ਕੰਮ ਨਿਕਲਦੇ ਨੇ, ਅੱਛਾ ਲੱਗਦਾ ਮੈਨੂੰ।
ਬਲੱਡ ਮਨੀ ਵਾਲੇ ਕਿੰਨੇ ਹੋ ਗਏ ਜੀ ਹੁਣ ਤੱਕ ਕੇਸ
ਇੱਕ ਸੌ ਬਤਾਲੀ ਹੋ ਚੁੱਕੇ ਨੇ ਜਿਨ੍ਹਾਂ ਦੀਆਂ ਫਾਂਸੀਆਂ ਮਾਫ ਹੋਈਆਂ ਜਾਂ ਉਮਰ ਕੈਦ ਜਿਹੜੀ ਸੀ ਉਹਨਾਂ ਦੇ ਪੰਤਾਲੀ ਸਾਲ ਦੀਆਂ ਉਹ ਮਾਫ ਹੋਈਆਂ ਨੇ। ਤੇ ਹੁਣ ਤਕਰੀਬਨ ਚੌਂਤੀ ਕੇ ਪੈਂਤੀ ਜਿਹੜੇ ਬੱਚੇ ਹੋਰ ਆ ਜਿਨ੍ਹਾਂ ਨੂੰ ਫਾਂਸੀਆਂ ਹੋਈਆਂ ਹੋਈਆਂ, ਸੋ ਉਹ ਕੇਸ ਮੈਂ ਹੁਣ ਲੜ ਰਹੇ ਹਾਂ ਇਸ ਵੇਲੇ ਔਰ ਉਮੀਦ ਹੈ ਅਸੀਂ ਉਹ ਵੀ ਉਹਨਾਂ ਨੂੰ ਵੀ ਛੁਡਾਵਾਂਗੇ।
ਚੱਲ ਰਿਹਾ?
ਬਲੱਡ ਮਨੀ ਦੇ ਡੈੱਡ ਬੋਡੀਜ਼ ਤਕਰੀਬਨ ਤਿੰਨ ਸੌ ਬਾਨਵੇਂ ਕਿ ਤਿੰਨ ਸੌ ਤਰਾਨਵੇਂ ਆ ਚੁੱਕੀਆਂ ਇਸ ਵੇਲੇ ਤੱਕ, ਉਹ ਵੀ ਆ ਰਹੀਆਂ ਨੇ ਤੇ ਉਹ ਤਾਂ ਸਿਲਸਿਲਾ ਜਾਰੀ ਹੈ।
ਡੈੱਡ ਬੋਡੀਜ਼ ਕਿੰਨੀਆਂ ਆ ਗਈਆਂ ਜੀ? ਜੀ
ਕੱਲ੍ਹ ਵੀ ਇੱਕ ਡੈੱਡ ਬੋਡੀ ਆ ਰਹੀ ਹੈ ਅੰਮ੍ਰਿਤਸਰ, ਜ਼ਿਆਦਾ ਅੰਮ੍ਰਿਤਸਰ ਲਿਆਉਂਦੇ ਹਾਂ ਅਸੀਂ ਉੱਥੇ, ਤੇ ਉਹ ਸਾਡੀ ਅੰਮ੍ਰਿਤਸਰ ਟੀਮ ਹੈ।
ਬਿਲਕੁਲ,
ਦੇਖੋ, ਮੈਂ ਇੱਕ ਗੱਲੋਂ ਬਹੁਤ ਲੱਕੀ ਆਪਣੇ ਆਪ ਨੂੰ ਸਮਝਦਾ ਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਤੁਸੀਂ ਤੁਸੀਂ ਬੰਦੇ ਟੀਮ ਨਾਲ, ਔਰ ਮੈਂ ਇੰਨਾ ਲੱਕੀ ਕਿ ਮੇਰੀ ਟੀਮ ਬੜੀ ਅੱਛੀ ਹੈ।
ਆ ਟੀਮ ਨਾਲ ਹੀ ਵੱਡਾ ਹੁੰਦਾ। ਹੂੰ
ਜਿੰਨੇ ਬੰਦੇ ਸਾਡੇ, ਦੇਖੋ ਨੌ ਸੌ ਬੰਦੇ ਨੂੰ ਆਪਾਂ ਜੌਬ ਦਿੱਤੀ ਹੋਈ ਹੈ, ਲੇਕਿਨ ਬਾਕੀ ਜਿਹੜੇ ਸਾਰੇ ਵਲੰਟੀਅਰ ਹੈ।
ਵੱਡੀ ਗੱਲ ਇਹ ਆ ਓਬਰਾਏ ਸਾਹਿਬ, ਬੈਕ ਐਂਡ ਤੇ ਰਹਿ ਕੇ ਕੰਮ ਕਰ ਰਹੇ, ਰੈਕਗਨੀਸ਼ਨ ਨਹੀਂ ਉਹਨਾਂ ਦੀ।
ਬਿਲਕੁਲ ਰਹਿ ਰਹੇ ਉਹ। ਦੇਖੋ, ਉਹਨਾਂ ਦੇ ਆਪਣੇ ਪੈਟਰੋਲ ਪੰਪ ਨੇ, ਉਹਨਾਂ ਦੇ ਕਾਲਜ ਨੇ, ਸਕੂਲ ਨੇ, ਅੱਛੇ ਬਿਜ਼ਨਸਮੈਨ ਹੈ, ਲੇਕਿਨ ਉਹ ਟਰਸਟ ਲਈ ਟਾਈਮ ਕੱਢਦੇ ਆ।
ਹੂੰ ਹੂੰ
ਉਹ ਬਹੁਤ ਵੱਡੀ ਗੱਲ ਹੈ ਔਰ ਕੋਈ ਪੈਸਾ ਨਹੀਂ ਲੈਂਦਾ।
ਇਹ ਬੜੀ ਵੱਡੀ ਗੱਲ ਹੈ।